ਢੇਰ ਲਾ ਕੇ ਉਹਨੂੰ ਅੱਗ ਲਾ ਦੇ ਤੇ ਬਾਹਰ ਕੱਢ ਦੇ ਜਾ ਕੇ।
ਉਹ ਅੱਗ ਲਾ ਉਹ ਨਹੀਂ ਤੇ ਰੋਜ਼
ਉਹ ਕਿਹੜੇ ਗੰਦ ਪਾਇਆ ਹੈ? ਛੱਡ। ਹੁਣ ਐਨੇ ਸੂਟ, ਐਨੇ ਸੂਟ, ਤੇਰੀ ਮੰਮੀ ਨੀ ਸੂਟਾਂ ਨਾਲ ਰੱਜਦੀ।
ਆ ਉਹੀ। ਅੱਛਾ ਭਾਬੀ, ਠੀਕ ਆ।
ਉਹ ਸਾਲੇ।
ਹੈਗੀ ਕੋਟਨ ਹੀ, ਮੈਂ ਖੋਲ ਦਿੰਦਾ।
ਲਓ ਜੀ, ਮੰਮੀ ਕਹਿੰਦੇ ਅੱਜ ਸੋਹਣੇ ਸੋਹਣੇ ਸੂਟ ਹੀ ਲੈ ਕੇ ਜਾਣੇ ਮੈਂ ਨਾਲ। ਕਿਹੜੀ ਕਢਾਈ? ਲਓ ਜੀ, ਗੋਲ ਗੱਪਿਆਂ ਵਾਲਾ ਜਿਹੜਾ ਆਪਾਂ ਚੈਲੰਜ ਕੀਤਾ ਸੀ, ਉਹ ਜਿਹੜਾ ਵਲੌਗ ਤੁਸੀਂ ਸਾਰਿਆਂ ਨੇ ਵੇਖਿਆ ਸੀ, ਉਹ ਚ ਵਿਨਰ ਕੌਣ ਸੀ? ਵਿਨਰ ਸੀਗੇ ਮੰਮੀ ਜੀ। ਸੋ ਮੰਮੀ ਜੀ ਵਿਨਰ ਸੀਗੇ। ਸੋ ਆਪਾਂ ਇਹ ਰੱਖਿਆ ਸੀ ਉਦਣ ਕਿ ਜਿਹੜਾ ਬੰਦਾ ਚੈਲੰਜ ਜਿੱਤੂਗਾ, ਉਹਦੇ ਜੋ ਕਹੂਗਾ ਬਾਕੀ ਸਾਰਿਆਂ ਨੂੰ ਉਦਾਂ ਕਰਨਾ ਪਊਗਾ। ਸੋ ਮੰਮੀ, ਤੁਸੀਂ ਹੁਣ ਕੀ ਚਾਹੁੰਦੇ ਹੋ?
ਮੈਂ ਤਾਂ ਸੂਟ ਹੀ ਚਾਹੁੰਦੀ ਆ।
ਲੈ।
ਮੈਂ ਕੱਲਾ ਆਪਦੇ ਵਾਸਤੇ ਨਹੀਂ, ਬੇਬੇ ਵਾਸਤੇ ਵੀ ਲੈਣੇ ਸੂਟ, ਘਰੇ ਪਾਉਣ ਵਾਲੇ ਲੈਣੇ, ਜ਼ਿਆਦਾ ਮਹਿੰਗੇ ਨਹੀਂ ਲੈਣੇ, ਠੀਕ ਆ?
ਵੇਖ ਲਓ ਨਾਨੀ, ਇਹਨੇ
ਪਹਿਲਾਂ ਹੀ ਨਾ ਦਿਲ ਛੱਡੀ ਵੀ ਪਤਾ ਨਹੀਂ ਮੰਮੀ ਕਿੰਨੇ ਕੁ ਸੂਟ ਬਣਾ ਲੂ।
ਇਹਨੇ ਸੂਟ ਹੀ ਨਹੀਂ ਲੋਟ ਆਉਂਦੇ ਨਾਨੀ ਜੀ।
ਚੱਲ ਕੋਈ ਨਾ ਪੁੱਤ, ਹੁਣ ਗਰਮੀ ਆਈ ਆ, ਗਰਮੀਆਂ ਤੇ ਲੈਣੇ ਆ।
ਇਹ ਦੋਵੇਂ ਮਾਵਾਂ ਧੀਆਂ ਇੱਕੋ ਜਿਹੀਆਂ, ਨਾਨੀ ਵੀ ਇੰਨੇ ਸੂਟ
ਜਦੋਂ ਸਿਆਲ ਹੋਵੇ ਕਹਿੰਦੇ ਚੱਲ ਸਿਆਲ ਦੇ ਬਣਾ ਲਈਏ, ਜੇ ਗਰਮ।
ਤੂੰ ਗੱਲ ਵੀ। ਹਾਂ ਚਲੋ ਪੁੱਤ ਗਾ ਗਾ।
ਤੇ ਜਦੋਂ ਵਿਆਹ ਆ ਜੇ, ਵਿਆਹ ਵਾਲੇ
ਹਾਂ,
ਇਹ ਦੋਵੇਂ ਮਾਵਾਂ ਧੀਆਂ ਇੱਕੋ ਜਿਹੀਆਂ ਹੀ ਨੇ। ਆਪਾਂ ਕਿੱਥੋਂ ਲਈਦੇ ਆ? ਸੋ ਬਹੁਤ ਸੋਹਣੇ ਸੂਟ ਹੁੰਦੇ ਆ, ਜਾਇਜ਼ ਰੇਟ ਤੇ ਹੁੰਦੇ ਆ ਤੇ ਦਿਖਾਉਣੇ ਚੱਲੀਏ ਫਿਰ।
ਨਵੇਂ ਨਵੇਂ ਡਿਜ਼ਾਈਨ ਵੀ ਵਿਖਾਵਾਂਗੇ ਤੁਹਾਨੂੰ ਨਵੇਂ।
ਹਾਂ, ਵੇਟ ਨਹੀਂ ਹੋ ਰਹੀ ਇਹਨਾਂ ਤੋਂ ਯਾਰ।
ਚਲੋ।
ਸੋ ਅੱਜ ਆਪਾਂ ਚਲੋ ਸਾਰਿਆਂ ਵਾਸਤੇ। ਲਓ ਵੀ, ਪਹੁੰਚ ਚੁੱਕੇ ਆ ਜੀਰਾ ਗੇਟ ਫਿਰੋਜ਼ਪੁਰ ਸ਼ਹਿਰ ਵਿੱਚ। ਜਾਂ ਤੋਂ ਡੈਡੀ ਜੀ ਉਹ ਸ਼ੀਕ ਉਹ ਜਾਂਦੇ। ਹਾਂਜੀ, ਤਿਆਰ ਬਰ ਤਿਆਰ, ਚੱਲ ਗਏ।
ਤਿਆਰ ਆ ਹੋਰ, ਚਲੋ ਆ ਜਾਓ ਸੂਟਾਂ ਵਾਲੀ ਦੁਕਾਨ ਤੇ।
ਐ ਨਾਨ ਤੁਹਾਡੇ ਨਾਲ ਵੱਧ ਖੁਸ਼ ਨਾਨੀ ਆ।
ਆਈ ਆ ਫਿਰ।
ਚੱਲੀਏ ਡੈਡੀ ਜੀ। ਚਲੋ ਚਲੋ। ਡੈਡੀ ਹੋਣਾ ਨੇ ਅੱਜ ਪੂਰੀ ਠੋਕ ਕੇ ਮੈਚਿੰਗ ਕੀਤੀ ਹੋਈ ਆ, ਪੱਗ ਨਾਲ ਸੂਟ ਦੀ।
ਡੈਡੀ ਵਿਚਾਰੇ ਨੇ ਕਹਿਣਾ ਜਿਹੜੀ ਮਰਜ਼ੀ ਚੀਜ਼ ਲੈ ਦੋ, ਤੇ ਇਹਨਾਂ ਨੇ ਪਤਾ ਨਹੀਂ ਕਿੰਨਾ ਚਿਰ ਲਾਉਣਾ।
ਮੈਂ ਹਾਂ ਹਾਂ, ਡੈਡੀ ਜੀ ਵਿਚਾਰੇ 5 ਮਿੰਟ ਚ। ਲਓ ਜੀ, ਪਿਆਰੇ ਦੇ ਡਿਪੋ ਤੋਂ ਅੱਜ ਪਿਆਰੇ ਪਿਆਰੇ ਜਿਹੇ ਕੱਪੜੇ ਲੈ ਲੈਣੇ। ਉੱਥੇ ਹਾਊਸਫੁੱਲ।
ਹਾਊਸਫੁੱਲ ਹੋਇਆ ਪਿਆ ਜੀ।
ਲਓ ਜੀ, ਇੱਧਰ ਸਾਰੇ ਹਾਊਸਫੁੱਲ। ਲੱਭੀਏ ਬੈਠਣ ਨੂੰ ਕਿਤੇ ਜਗ੍ਹਾ। ਬੈਠਣ ਨੂੰ ਹੀ ਨਹੀਂ ਜਗ੍ਹਾ ਹੈਗੀ, ਕਿੱਥੇ ਬੈਠੀਏ? ਐ ਹੀ ਰਿਹਾ।
ਖੜ ਕੇ ਵੇਖਣੇ ਪੈਣੇ ਸੂਟ।
ਬੈਠਦੇ ਆ ਸਾਰੇ ਫੜ ਲਏ ਸੂਟ। ਦਿਨ ਤਾਣਾ ਨਾ ਦਿਨ ਤਾਣਾ ਨਾ
ਆ ਸੋਹਣੇ ਪੈਚ ਜੀ ਆ ਸਲਵਾਰ
ਹੈ। ਇਹ ਨਹੀਂ ਸੋਹਣਾ। ਅੱਜ ਆਪਾਂ ਹੀ ਕਹੀ ਜਾਂਦੇ ਇਹ ਨਹੀਂ ਸੋਹਣਾ, ਇਹ ਨਹੀਂ ਸੋਹਣਾ, ਇਹ ਵੀ ਨਹੀਂ ਸੋਹਣਾ।
ਸੋਹਣਾ ਆਇਆ ਆਹ ਗ੍ਰੇ ਕਲਰ।
ਡੈਡੀ ਉਧਰ ਬਹਿ ਜਾ। ਇਹ ਤੇ ਚੌਂਕੜੀਆਂ ਮਾਰ ਕੇ ਬਹਿ ਗਏ ਇਦਾਂ ਵੇਖਣੇ ਸੂਟ ਆ। ਲਓ ਜੀ, ਮੰਮੀ ਕੀ ਗੱਲ, ਇੱਕੋ ਸੂਟ ਹੀ ਤੁਸੀਂ ਵਾਰ-ਵਾਰ ਚੱਕੀ ਜਾਂਦੇ?
ਕਿਉਂ ਇੱਕੋ ਕਾ ਚੱਕਦੀ, ਸਾਰੇ ਵੇਹਨੀ ਲੈਣਾ ਪੰਜ ਛੇ।
ਮੈਂ ਆਹੋ ਲੈ ਲੈ ਤੇ ਪੰਜ ਛੇ, ਇੱਕ ਸੂਟ ਹੀ ਮਿਲਣਾ।
ਇੱਕ ਸੂਟ ਐਵੇਂ ਮਿਲਣਾ।
25 25 ਗੋਲ ਗੱਪਿਆਂ ਦੇ ਬਦਲੇ ਇੱਕ ਸੂਟ। ਨਾਨੀ, ਤੁਸੀਂ ਸਿਲੈਕਟ ਕਰੋ ਕਿਹੜਾ ਲੈਣਾ ਤੁਸੀਂ।
ਉਹ ਕਾਲਾ ਹੁਣ।
ਲੈ, ਨਾਨੀ ਕਾਲੇ ਸੂਟ ਪਾਉਂਦੀ।
ਲਓ ਹਰਮਨ, ਚੈੱਕ ਕਰੋ।
ਲਓ, ਨਹੀਂ ਇਹ ਮੰਮਾ ਬਾਹਲੇ ਉਹ ਆ, ਫਿੱਕਾ ਜਿਹਾ ਰੰਗ ਆ।
ਇਹ ਕਲਰ ਵੀਰੇ ਬ੍ਰਾਈਟ ਵੀ ਮਿਲ ਜਾਣਗੇ। ਹਾਂਜੀ।
ਇਹ ਤੇ ਓਲਡ ਲੇਡੀਜ਼ ਤੇ ਪਾਉਣ ਵਾਲਾ।
ਤੁਸੀਂ ਆਪਦੀ ਵਾਈਫ ਨੂੰ ਕਿਵੇਂ ਦਿਲਾਓਗੇ?
ਮੈਂ ਤੇ ਡਾਰਕ ਗੂੜੇ ਪੱਗ ਨਾਲ ਮੈਚ ਕਰਕੇ ਕਦੇ ਕਦੇ ਮੈਂ ਜਿਵੇਂ ਮੰਨ ਲਾ ਗੁਲਾਬੀ ਪੱਗ ਬੰਨ ਲਈ, ਫਿਰ
ਆ ਵੀ ਆ ਰਿਸ਼ੀ ਨੇ ਮੈਨੂੰ
ਹੂੰ
ਉਹਨੂੰ ਗੁਲਾਬੀ ਸੂਟ, ਜਿਵੇਂ ਮੇਰੀਆਂ ਪੱਗਾਂ ਨਾਲ ਦੇ ਉਹਨੂੰ ਸੂਟ ਲੈ ਕੇ ਦਿਆ ਕਰਨ, ਉਹਦੇ ਸੂਟਾਂ ਨਾਲ ਦੀਆਂ ਮੈਂ ਪੱਗਾਂ ਲਿਆ ਕਰਨੀਆਂ, ਠੀਕ ਹੈ?
ਹੂੰ
ਇਦਾਂ ਮੈਚਿੰਗ ਕਰਕੇ ਰੱਖਿਆ ਕਰਨੀ ਹੈ ਜਾਂ ਮੰਮੀ ਡੈਡੀ ਹੋਣੀ ਕਰਕੇ ਰੱਖ ਸਕਦੇ ਨਾ।
ਠੀਕ।
ਲਓ ਜੀ, ਸੂਟ ਤੇ ਸੂਟ ਚੜਿਆ ਪਿਆ। ਮੰਮੀ, ਆਏ ਕੋਈ ਪਸੰਦ ਕਿ ਨਹੀਂ?
ਕਰੀ ਜਾ।
ਇਹ ਅੱਜ ਨਾ ਉਹ ਜ਼ਿਆਦਾ ਨਹੀਂ, ਉਹ ਨਹੀਂ ਵੇਖਦੇ ਪਏ ਕਢਾਈ ਵਾਲੇ, ਅੱਜ ਸਿੰਪਲ ਜਿਹੇ ਸੂਟ ਦੇਖ ਰਹੇ ਆ। ਇਹ ਕਲਰ ਸੋਹਣਾ।
ਆਹ ਕਲਰ ਸੋਹਣਾ ਨਾ।
ਹਾਂ, ਲਓ ਜੀ, ਇਹ ਕਲਰ ਸੋਹਣਾ।
ਆ ਕੀ?
ਮੈਂ ਆਪਦੇ ਘਰ ਵਾਲੀ ਨੂੰ ਇਦਾਂ ਦਾ ਸੂਟ ਲੈ ਕੇ ਦੇਣਾ, ਠੀਕ ਹੈ?
ਪਹਿਲਾਂ ਹੀ ਸੇਵ ਰੱਖੇ ਸਕਰੀਨਸ਼ਾਟ।
ਇਦਾਂ ਦੇ ਕਲਰ ਯਾਰ।
ਵਾਹ ਜੀ ਵਾਹ।
ਮੈਂ ਸੋਚਿਆ ਮੈਂ ਇਦਾਂ ਦੀ ਪੱਗ ਲੈਣ ਤੀ ਆ ਤੇ ਇਦਾਂ ਦਾ ਸੂਟ ਪਵਾ ਦਿਆ ਕਰਾਂ, ਠੀਕ ਆ?
ਅੱਛਾ, ਉਹੀ ਆ। ਅੱਛਾ, ਆ ਉਹੀ।
ਮਾਮਾ, ਇਹਦੇ ਉਂਝ ਫੋਟੋ ਆ ਉਹ ਸਾਰੇ।
ਅੱਛਾ ਭਾਬੀ, ਠੀਕ ਆ।
ਹਰਮਨ, ਆਹ ਕਲਰ ਸੋਹਣਾ ਵਾ। ਉਹ ਜਾਮਨੀ ਕਲਰ ਚ ਦਿਖਾਈ।
ਉਹ ਵੇਖਿਓ,
ਮੰਮਾ, ਆਹ ਕਲਰ ਸੋਹਣਾ ਵਾ।
ਆਹ ਵਾਲਾ ਆਹ ਦਿਖਾਈ ਜਾਮਨੀ ਜਿਹਾ।
ਯੈਸ। ਲਓ ਵੀ, ਇਹ ਤੇ ਦੂਰੋਂ ਹੀ ਲਸ਼ਕਾ ਕਰਨਾ। ਲਵੈਂਡਰ ਕਲਰ ਵੀਰੇ, ਲਵੈਂਡਰ ਮਮਾ, ਲਵੈਂਡਰ।
ਇਹ ਕਿਹੜਾ ਕਲਰ ਹੁੰਦਾ?
ਆਸੇ ਪਾਸੇ ਕਰਦੇ ਕਰ ਕੈਮਰਾ ਯਾਰ ਹੀਰੇ। ਮਮਾ, ਆ ਵੀ ਸੋਹਣਾ ਹੈ ਵੈਸੇ, ਦੋਵੇਂ ਕਲਰ ਸੋਹਣੇ ਆ, ਬਹੁਤ ਪਿਆਰੇ ਆ, ਬਹੁਤ ਸੇਲ ਚ ਆਏ ਕਲਰ, ਅੱਜ ਕੱਲ ਟ੍ਰੈਂਡਿੰਗ ਚੱਲ ਰਹੇ ਆ। ਕਿਵੇਂ ਮੰਮਾ?
ਉਹ ਇਹਨੇ ਦੋਵੇਂ ਹੀ ਲੈ ਲਓ।
ਉਹਨਾਂ ਨੇ ਤਾਂ ਕਹਿਣਾ ਹੀ ਹਾਂ, ਲੈ ਲਓ ਦੋ। ਵੇਖੀ ਮੰਮੀ, ਦੋਵੇਂ ਇੱਕੋ ਜਿਹੇ ਲੈਣ ਨੂੰ ਫਿਰਦੀ ਹੁੰਦੀ।
ਇਹ ਸੂਟ ਤਾਂ ਸੋਹਣੇ ਆ ਨਾ।
ਓਏ ਇਦਾਂ ਨਹੀਂ ਕਹਿਣਾ, ਕਹਿ ਰਹੀ ਹੀਰਿਆ, ਮੰਮੀ ਨੇ ਕਹਿਣਾ ਜੀ ਤੇਰੀ। ਇਹ ਸੂਟ ਲੈ ਸਕਦੇ ਮੈਂ ਆਪਦੀ ਘਰ ਵਾਲੀ ਵਾਸਤੇ ਪਹਿਲਾਂ ਹੀ ਲਿਆ ਕੇ ਰੱਖ ਲੈਣੇ। ਫੜਾ ਫੋਨ।
ਹਰਮਨ, ਆ ਵੇਖੀ ਸਾਂ।
ਹਰਮਨ ਨੂੰ ਤੇ ਕੋਈ ਵੀ ਪਸੰਦ ਨਹੀਂ ਆਇਆ।
ਆਹ ਦੁਪੱਟਾ ਇਹਦੇ ਨਾਲ ਆ।
ਓਏ, ਆਹ ਬੜਾ ਸੋਹਣਾ ਰੰਗ ਬਰੰਗਾ ਆ, ਸੋਹਣਾ ਆ ਆਹ ਸੂਟ, ਸੋਹਣਾ। ਅੱਜ ਗਰਮੀਆਂ ਵਾਲੇ ਸੂਟ ਦੀ ਸ਼ਾਪਿੰਗ ਕਰ ਰਹੇ ਹੋ ਮੰਮਾ?
ਹਾਂ, ਇਹਦੇ ਨਾਲ ਉਹ ਸਲਵਾਰ ਕਰੀਮ ਆ। ਸਲਵਾਰ ਨਹੀਂ ਸੋਹਣੀ।
ਮੈਂ ਵੀ ਇੱਕ ਲੈ ਕੇ ਜਾਣਾ ਸੂਟ
ਕਿਹਦੇ ਵਾਸਤੇ?
ਆਪਦੇ ਘਰ ਵਾਲੀ ਵਾਸਤੇ, ਠੀਕ ਹੈ ਨਾਨੀ?
ਘਰ ਵਾਲੀ ਆਈ ਨਹੀਂ, ਸੂਟ ਪਹਿਲਾਂ ਲੈ ਲਈ।
ਡੈਡੀ ਜੀ ਵਿਚਾਰੇ ਵੇਖੀ ਜਾਂਦੇ, ਡੈਡੀ ਕੋਈ ਪਸੰਦ ਨਹੀਂ ਆਉਂਦਾ ਪਿਆ।
ਕਿਉਂ ਨਹੀਂ ਪਸੰਦ ਆਉਂਦਾ ਪਿਆ?
ਹੌਲੀ ਮੰਮਾ, ਹੌਲੀ, ਗੁੱਸਾ ਹੀ ਕਰ ਗਏ।
ਆਹੋ। ਨਹੀਂ, ਫਿਰ ਤੂੰ ਲੂਤੀਆਂ ਲਾਉਣਾ, ਡੈਡੀ ਨੂੰ ਵੀ ਪਸੰਦ ਨਹੀਂ, ਉਹਨਾਂ ਨੂੰ ਪਸੰਦ ਕਰਦੇ।
ਚਲੋ ਕਰੋ ਪਸੰਦ, ਕਿਹੜਾ ਲੈਣਾ ਹੁਣ?
ਪੇਂਟ ਆ ਦੇਖ ਲਾ।
ਇੱਕ ਤੇ ਉਹ ਸੋਹਣਾ ਸੀਗਾ, ਉਹ ਤਾਂ ਤਾਂਬਾ ਯਾਰ, ਉਹਨੂੰ ਇੰਗਲਿਸ਼ 'ਚ ਹੋਰ ਰੰਗ ਕਹਿੰਦੇ।
ਇੱਕ ਉਹ ਕਾਪਰ ਕਰ ਲਿਆ। ਹਾਂ, ਪੇਂਟ ਆ।
ਲਓ ਜੀ, ਵੀਡੀਓ 'ਚ ਬਹੁਤ ਸੋਹਣਾ ਲੱਗ ਰਿਹਾ ਆ। ਵੇਲ ਆ, ਵੇਲ ਦੇ ਉੱਤੇ ਚਿੜੀਆਂ ਬੈਠੀਆਂ ਹੋਈਆਂ। ਇਹ ਕਪਲ ਨੇ, ਆਪਸ 'ਚ ਗੱਲਾਂ ਬਾਤਾਂ ਕਰ ਰਹੇ ਨੇ।
ਤੈਨੂੰ ਪਤਾ ਵੀ ਇਹ ਕਪਲ ਹੀ ਆ? ਕੀ ਪਤਾ ਉਹਦੀ ਮੰਮੀ ਡੈਡੀ ਹੋਣ, ਮੰਮੀ ਡੈਡੀ ਨਾਲ ਗੱਲਾਂ ਕਰਨ।
ਉਹ ਪੂਰੀ ਫੈਮਿਲੀ ਆ। ਆ ਮੰਮੀ ਡੈਡੀ ਆ, ਆ ਹਸਬੈਂਡ ਵਾਈਫ ਆ ਤੇ ਆ ਉਹਨਾਂ ਦਾ ਬੇਬੀ ਆ।
ਆ ਮੰਮਾ ਕਲਰ ਸੋਹਣੇ ਆ।
ਕਿਹੜਾ?
ਕਿੰਨੇ ਸੂਟ ਲੈ ਕੇ ਜਾਣੇ ਅੱਜ?
ਜਿੰਨੇ ਤੂੰ ਕਹੇਂਗਾ ਓਨੇ ਹੀ ਲੈ ਜਾਊਂਗੀ ਮੈਂ।
ਕਿਹੜਾ ਸਿਲੈਕਟ ਕੀਤਾ ਆ?
ਤੂੰ ਵੇਖ ਆ ਪਰਪਲ ਲਵਾਂ ਕਿ ਬਲੂ ਕਲਰ?
ਆ ਸੋਹਣਾ ਮੰਮਾ।
ਪਰਪਲ।
ਹਾਂ, ਇੱਕ ਲਵੈਂਡਰ, ਲਵੈਂਡਰ ਕਿਹੜਾ ਸੀ? ਇਹੀ ਸੀ
ਇਹ ਹੀ ਆ ਲਵੈਂਡਰ।
ਇੱਕ ਵੀਰੇ, ਤਾਂਬੇ ਰੰਗਾ ਜਾਂ ਕਿੱਥੇ ਸੀ?
ਉਹ ਵੀ ਬਾਈ ਜੀ ਆਪਾਂ ਕੱਢ
ਉਹ ਤਾਂ ਰੱਖ।
ਅੱਛਾ, ਪਹਿਲਾਂ ਹੀ ਸਾਈਡ ਤੇ ਕਢਾ ਲਿਆ।
ਤੇ ਆਪੇ ਦਾ ਕਿਹਾ ਵਾ ਸਾਈਡ ਤੇ ਕਢਾ ਲੈ।
ਆ ਵੀ ਸੋਹਣਾ।
ਆ ਦਿਖਾਇਓ।
ਵੀਰ ਜੀ, ਇੱਧਰ ਨਾਨੀ ਨੂੰ ਦਿਖਾਓ ਉਹ ਜਿਹੜਾ हमारी नानी को दिखाइए। नानी का नहीं पसंद है, नानी ने मुंह बना लिया है, ये सूट हम नहीं लेंगे। Okay, thank you. Mummy, ਬੇਬੇ ਵਾਸਤੇ ਵੀ ਸੋਹਣਾ ਜਿਹਾ ਸੂਟ ਲੈਣਾ, ਠੀਕ ਆ?
ਹਾਂ।
ਹੈਗੀ ਕੋਟਨ ਹੀ, ਮੈਂ ਖੋਲ ਦੇਣਾ।
ਲਓ ਜੀ, ਮੰਮੀ ਕਹਿੰਦੇ ਅੱਜ ਸੋਹਣੇ ਸੋਹਣੇ ਸੂਟ ਹੀ ਲੈ ਕੇ ਜਾਣੇ ਮੈਂ ਨਾਲ।
ਨਹੀਂ, ਦੂਜਾ ਦਿਖਾ। ਇਹ ਹੈਂਡ ਵਰਕ ਹੈ ਨਾ?
ਕਿਹੜੀ ਕਢਾਈ ਆ?
ਹੈਂਡ ਵਰਕ ਆ।
ਹੈਂਡ ਵਰਕ ਸਿੰਧੀ ਕਢਾਈ ਆ?
ਨਹੀਂ ਨਹੀਂ, ਸਿੰਧੀ ਵਾਲੇ ਤਾਂ ਮੈਂ ਕਿਹਾ।
ਅੱਛਾ, ਇਹ ਹੈਂਡ ਵਰਕ ਬਹੁਤ ਸੋਹਣਾ ਸੂਟ ਆ।
ਦੁਪੱਟਾ।
ਦਿਖਾਇਓ ਵੀਰੇ। ਦੁਪੱਟਾ ਤੇ ਪੂਰਾ ਪੈਲਾ ਪਾਉਂਦਾ ਪਿਆ ਆ। ਸੋਹਣਾ ਆ ਹਨਾ ਮੰਮਾ?
ਪ੍ਰਿੰਟ
ਪ੍ਰਿੰਟ ਬਹੁਤ ਸੋਹਣਾ ਆ।
ਬਰਬਰੀ ਦਾ ਅੱਗੇ ਮੈਂ ਲੈ ਗਈ ਸੀ।
ਮੰਮੀ ਤੇ ਨਾਨੀ ਨਾ ਆਪਸ 'ਚ ਹੀ ਗੱਲਾਂ ਬਾਤਾਂ ਕਰੀ ਜਾਂਦੇ। ਮੰਮੀ ਕਹਿੰਦੀ ਮੇਰਾ ਸੂਟ ਤੇ ਸਾਰਿਆਂ ਨਾਲ ਸੋਹਣਾ ਹੈ। ਮੰਮਾ, ਤੁਹਾਡਾ ਸੂਟ ਸਾਰਿਆਂ ਨਾਲ ਸੋਹਣਾ ਹੈ? ਹੈ?
ਤੇ ਹੋਰ ਤੈਨੂੰ ਸੋਹਣਾ ਨਹੀਂ ਲੱਗਾ?
ਇਹਦੀ ਚੁੰਨੀ ਆ।
ਭੋਗ ਦੀ ਗੱਲ ਕਰਦੀ ਆ। ਨਹੀਂ ਮੰਨਾ, ਦੇਖੀ ਇਹਦਾ ਰੇਟ ਕਿੰਨਾ ਇਹਦਾ।
ਓਹੋ, ਕਿਦਣ ਪਾਇਆ ਇਹ?
ਜਿੱਦਣ ਆਪਣੇ ਭੋਗ ਸੀਗਾ ਗੈਰੀ ਕੇ ਘਰੇ ਉਦਣ।
ਓ ਅੱਛਾ, ਵਾਹ ਜੀ ਵਾਹ। ਲਓ ਜੀ, ਉਧਰ ਬੜੇ ਸੋਹਣੇ ਸੂਟ ਹੀ ਸੂਟ, ਸੂਟ ਹੀ ਸੂਟ, ਸੂਟ ਹੀ ਸੂਟ। ਆਓ ਵੀਰ ਜੀ, ਆਓ ਭੈਣ ਜੀ, ਆਓ ਭਰਾ ਜੀ। ਵਾਓ ਮੰਮੀ, ਆਹ ਸੂਟ ਬਹੁਤ ਸੋਹਣਾ, ਬਹੁਤ ਸੋਹਣਾ ਕੰਬੀ।
ਇਹ ਕਾਟਨ ਬਰਬਰੀ ਆ।
ਵੀਰੇ, ਆਹ ਨਾਲ ਦੁਪੱਟਾ ਜੀ
ਨਹੀਂ ਨਹੀਂ, ਦੁਪੱਟੇ
ਹਨਾ? ਕਿੰਨੇ ਸੋਹਣੇ ਕਲਰ ਆ। ਆਹ ਵੀ ਕਲਰ ਕਿੱਡਾ ਸੋਹਣਾ ਹੈ। ਲਓ, ਆਹ ਬਾਹਲੇ ਸੋਹਣੇ ਡਿਜ਼ਾਈਨ ਆ ਮੰਮਾ, ਬਾਹਲੇ ਸੋਹਣੇ ਸੂਟ ਆ।
ਸੋਹਣੇ ਆ।
ਨਹੀਂ ਆ ਨਹੀਂ, ਆਹ ਦੋਵੇਂ ਤੇ ਉਹ ਜਿਹੜਾ ਆ ਤਿੰਨੋਂ ਸੋਹਣੇ ਆ। ਕਿਹੜਾ ਲੈਣਾ ਇਹਨਾਂ ਚੋਂ?
ਤੂੰ ਦੱਸ।
ਕੋਈ ਵੀ ਨਾ ਲਓ।
ਚਪੇੜ ਮਾਰਨੀ।
ਲਓ ਵੀ, ਤੁਹਾਨੂੰ ਕਿਹੜਾ ਪਸੰਦ ਹੈ? ਇਹ ਪਸੰਦ ਹੈ 1, 2 ਕਿ 3? ਕਮੈਂਟ ਕਰਕੇ ਦੱਸੋ। 1, 2, 3। ਕਿਹਦੇ ਵਾਸਤੇ ਲੈ ਲਿਆ ਹੈਂ ਡੈਡੀ? ਕਿਵੇਂ ਕਲਰ ਵੀ ਸੋਹਣਾ ਆ ਨਾਲੇ।
ਬੇਬੇ ਤੇ ਲੈ ਲਈਏ।
ਇਹ ਕਲਰ ਹੈਗਾ ਤਾਂ ਨਹੀਂ ਬੇਬੇ ਕੋਲੇ?
ਪਤਾ ਨਹੀਂ ਮਮਾ।
ਆ ਦਿਖਾਈ, ਪੁੱਛਦੇ ਪਏ ਆ।
ਆ ਦਿਖਾਈ।
ਬਾਕੀ ਸਾਰਿਆਂ ਨੂੰ ਜਲ ਜੀਰਾ ਪਿਆਦਾ, ਆਪਾਂ ਨੂੰ ਪਿਆਇਆ ਨਹੀਂ। ਕਿਉਂ ਆਪਦਾ ਘਰੋਂ ਲੈ ਕੇ ਆਏ?
ਉਹ ਆਂਦਾ ਸਾਰਿਆਂ ਨੂੰ ਜਲਦੀ ਦਾ ਪਿਆ ਤਾ ਤੇ ਸਾਨੂੰ ਨਹੀਂ ਪਿਆਇਆ। ਆ ਦਿਖਾਇਆ ਬੇਟੇ। ਆਪਾਂ ਨੂੰ ਪਿਆਉਣਗੇ, ਕੱਢਣ ਭੁਲਾ ਦੇ ਆਪਣੇ ਚੋਂ ਹੀ ਪਿਆ ਦੇਣਗੇ ਇੱਕ ਵਾਰ।
ਨਾ ਨਾ, ਕਾਫੀ ਨਹੀਂ ਵੀਰੇ, ਜਲ ਜੀਰਾ ਹਨਾ ਮਾਮਾ?
ਆ ਗੁੜੀਆ ਆਪਣੀ ਕਿੱਡੀ ਹੋ ਗਈ ਹੈ ਨਾ। ਕਾਕਾ।
ਕਾਕਾ ਵੀ ਵਾਹਵਾ ਹੋਇਆ ਜੇ, 13 ਸਾਲਾਂ ਦਾ ਹੋ ਗਿਆ ਜੀ।
ਵਾਹ ਜੀ ਵਾਹ ਭੈਣ ਜੀ।
ਕਿੰਨੇ ਸੂਟ ਲੈ ਲਏ?
ਹਾਂ ਹਾਂ ਬੇਟੇ, ਹਾਂ। ਹਜੇ ਤਾਂ ਕੋਈ ਗਿਣਤੀ ਮਿਣਤੀ ਨਹੀਂ ਕੀਤੀ।
ਤੂੰ ਉਦੋਂ ਛੋਟੀ ਜਿਹੀ ਸੀ ਹਨਾ।
ਇੱਧਰ ਰਿਸ਼ਤੇਦਾਰੀ ਨਿਕਲ ਗਈ ਹੈ। ਕਿੰਨੇ ਲੈ ਲਏ ਆ? 4-5 ਲੈ ਲਏ ਆ।
ਲੈ ਲਈ।
ਭੈਣੇ ਜਿੰਨੀਆਂ ਮਰਜ਼ੀ ਲੈ ਲਓ। ਅੱਜ ਅਸੀਂ ਸੂਟ ਵਿਖਾਈ ਜਾਣੇ, ਤੁਸੀਂ ਸੂਟ ਵੇਖੀ ਜਾਣੇ ਤੇ ਵੇਖ ਕੇ ਹੈਰਾਨ ਹੋਈ ਜਾਣਾ ਕਿ ਇਹ ਇੰਨੇ ਸੂਟ ਲੈਂਦੇ ਆ।
ਸੂਟ ਲੈ ਕੇ ਦੇਣ ਦੀ ਗੱਲ ਹੋਈ ਸੀ, ਪੈਸੇ ਦੇਣ ਦੀ ਨਹੀਂ ਹੋਈ।
ਹਾਂ, ਸੂਟ ਆਪਾਂ ਲਾਸਟ ਤੇ ਆ ਕੇ ਮੁੱਕਰ ਜਾਣਾ। ਸੂਟ ਸਿਲੈਕਟ ਕਰਾ ਦੇਣੇ ਹੈ।
ਤੇ ਤੈਨੂੰ ਬਹਾ ਜਾਣਾ ਇੱਥੇ ਮੈਂ। ਹਾਂ, ਸੂਟ ਲੈ ਕੇ ਅਸੀਂ ਚਲੇ ਜਾਣਾ ਤੇ ਤੈਨੂੰ ਬਹਾ ਦੇਣਾ।
ਮੈਂ ਪਹਿਲਾਂ ਹੀ ਨਿਕਲ ਜਾਣਾ, ਸੂਟ ਸਿਲੈਕਟ ਕਰਕੇ ਭੱਜ ਜਾਣਾ।
ਹਾਂ, ਇੱਥੇ ਤੈਅ ਲਾਈ ਜਾ।
ਕੀ ਕਰੀ ਜਾਇਆ ਕਰੀ।
ਮੈਂ ਕਿਹਾ ਇੱਥੇ ਤੈਅ ਲਾਈ ਜਾਇਆ ਕਰੀਂ ਤੂੰ ਸੂਟਾਂ ਨੂੰ, ਇਹਨੂੰ ਕਹਿਣਾ ਮੁੰਡਾ ਰੱਖ ਲਓ ਤੁਸੀਂ।
ਹਾਂ, ਮੈਂ ਪਹਿਲਾਂ ਹੀ ਸੂਟ ਸਿਲੈਕਟ। ਮੰਮਾ, ਗੱਲ ਸੂਟ ਲੈਣ ਦੀ ਗੱਲ ਹੋਈ, ਸੂਟ ਲੈ ਕੇ ਤੇ ਪੈਸੇ ਦੇਣ ਦੀ ਤਾਂ ਗੱਲ ਹੀ ਨਹੀਂ ਹੋਈ ਕੋਈ।
ਕਿਉਂ ਨਹੀਂ ਹੋਈ ਗੱਲ? ਉਹ ਕੀ ਹੁੰਦਾ ਵਾ ਸੂਟ ਲੈ ਕੇ ਦਊਂਗਾ।
ਆਹ ਵੇਖੋ ਆ ਭੈਣ ਜੀ, ਨਵੀਂ ਸ਼ੇਡ ਆਈ, ਬਰਬਰੀ, ਬਰਬਰੀ ਸ਼ੇਡ ਆ, ਬਹੁਤ ਸੋਹਣਾ ਆਰਟੀਕਲ ਆ, ਅੱਜ ਕੱਲ ਬਹੁਤ ਟ੍ਰੈਂਡਿੰਗ ਚੱਲ ਰਿਹਾ ਹੈ।
ਕਾਟਨ ਦੀ ਦਿਖਾਇਓ ਜਿਹੜਾ ਉਹ ਦਿੱਤਾ ਸੀ ਸੂਟ ਇੱਕ ਇਹਨਾਂ ਨੇ। ਕਿੰਨੀ ਦੀ ਆ ਨਾ
ਲਓ ਜੀ, ਸਿਲੈਕਟਿੰਗ ਸੂਟ ਫॉर ਬੇਬੇ। ਲਓ ਜੀ, ਆ ਵੀ ਸੋਹਣਾ ਤੇ ਆ ਵੀ ਸੋਹਣਾ ਲੱਗ ਰਿਹਾ ਵੈਸੇ, ਹਨਾ ਮੰਮਾ? ਇਹਨਾਂ ਦੋਵਾਂ 'ਚ ਕੋਈ ਲਵਾਂਗੇ ਬੇਬੇ ਵਾਸਤੇ। ਵੈਰੀ ਗੁੱਡ ਵੀਰੇ।
ਬੇਬੇ ਦੇ ਵੱਧ।
ਮੰਮੀ ਇਹਨੇ ਇੱਥੋਂ ਵੀ ਸੂਟ ਲੈ ਲਈਏ, ਦੋ ਤਿੰਨ ਇੱਥੋਂ ਲੈ ਲਈਏ, ਦੋ ਤਿੰਨ ਪ੍ਰਿੰਟਡ। ਵਾਹ ਜੀ ਵਾਹ, ਇਹ ਤਾਂ ਸੂਟ ਹੀ 10, ਆਏ ਤਾਂ 10 ਸੂਟ ਹੋ ਜਾਣੇ।
ਉਹਨੂੰ ਆ ਵੀ ਸੋਹਣਾ ਨਹੀਂ, ਪ੍ਰਿੰਟਡ ਬੇਬੇ ਵਾਸਤੇ ਵੀ ਲੈਣੇ ਆ। ਆ ਵੀ ਸੋਹਣਾ ਲੱਗਦਾ।
ਲੈ ਲਓ ਭਾਈ, ਭਾਈ ਜੋ ਵੀ ਲੈਣਾ ਲੈ ਲਓ। ਬੇਬੇ ਦੇ ਪਵਾਈਏ, ਦੂਰੋਂ ਹੀ ਚਮਕਿਆ ਕਰਦਾ ਬੇਬੇ।
ਨਹੀਂ ਨਹੀਂ, ਛੋਟਾ ਬੇਬੇ ਨੇ ਇਹੋ ਜਿਹੇ ਨਹੀਂ।
ਲਓ ਜੀ ਨਾਨੀ, ਤੁਹਾਡੇ ਵਾਸਤੇ ਆ ਜਿਹੜਾ ਸੂਟ, ਠੀਕ ਆ?
ਆ ਗਿਆ ਹਨਾ
ਤੁਸੀਂ ਚੈਲੰਜ 'ਚ ਪਾਰਟਿਸਿਪੇਟ ਨਹੀਂ ਕੀਤਾ ਪਰ ਫਿਰ ਵੀ ਓਕੇ।
ਸੂਟ ਤੁਹਾਨੂੰ ਮਿਲ ਗਿਆ।
ਕਿੰਨੇ ਖਾ ਸਕਦੇ ਗੋਲਗੱਪੇ?
ਨਾਨੀ, ਤੁਸੀਂ ਕਿੰਨੇ ਤੋਂ ਵੱਧ ਤੋਂ ਵੱਧ ਕਿੰਨੇ ਗੋਲ ਗੱਪੇ ਖਾ ਜਾਣੇ?
ਮੈਂ ਖਾਈ ਜਾਣੇ ਆ, 10 ਕੁ ਤਾਂ ਖਾਈ ਜਾਂਦੇ ਆ।
ਮੰਮੀ ਨੇ ਪਤਾ ਕਿੰਨੇ ਖਾਦੇ ਆ? ਕਿੰਨੇ ਖਾਦੇ ਭਾਵੇਂ?
ਮੈਨੂੰ ਆਏ ਹਾਏ ਤੂੰ ਨਹੀਂ, ਮੈਂ ਪਤਾ ਕਿਉਂ ਖਾਦੇ ਇੰਨੇ, ਮੈਂ ਖਾ ਨਹੀਂ ਸੀ ਸਕਦੀ।
27 ਗੋਲ ਗੱਪੇ। ਮੈਂ ਖਾਦੇ 23।
ਮੈਨੂੰ ਪਤਾ ਸੀ ਵੀ ਫਿਰ ਮੈਂ ਸੂਟ ਮਿਲ ਜੂ, ਮੈਂ ਵਿਨਰ ਮੈਂ ਹੀ ਬਣ।
ਲੈ, ਸੂਟਾਂ ਦੇ ਮਾਰੀ ਮੰਮੀ ਗੋਲ ਗੱਪੇ ਖਾ ਗਈ।
ਆੜੀ
ਫਾਈਨਲੀ ਲਾਹੌਰੀ ਜੀਰਾ ਆ ਚੁੱਕਾ। ਹੀਰਿਆ ਚੱਕ ਦੇ ਸਾਹਮਣੇ। ਡੈਡੀ ਜੀ ਵਿਚਾਰੇ ਕਦੋਂ ਦੇ ਹੈ। ਮੈਂ ਤਾਂ ਪਛਤਾ ਰਿਹਾ ਇਹਨਾਂ ਨੂੰ ਇੱਥੇ ਲਿਆ ਕੇ। ਅੱਗੇ ਤੋਂ ਭਾਵੇਂ ਮੈਨੂੰ ਔਖਾ ਹੋਣਾ ਪਵੇ, ਭਾਵੇਂ 40 ਗੋਲ ਗੱਪੇ ਕਿਉਂ ਨਾ ਖਾਣੇ ਪੈਣ, ਮੈਂ ਉਹ ਵੀ ਖਾ ਜੂੰਗਾ।
ਹਾਂ।
ਪਤਾ ਕਿੰਨੇ ਸੂਟ ਲੈ ਲਿਆ ਡੈਡੀ ਜੀ?
ਅੰਕਲ ਜੀ, ਤੁਸੀਂ ਖਾ ਲੈਂਦੇ।
ਤੂੰ ਚੰਗਾ ਤੁਸੀਂ, ਡੈਡੀ ਜੀ ਦਾ ਇੱਕ ਕੁੜਤੇ ਪਜਾਮੇ ਨਾਲ ਸਰ ਜਾਣਾ।
ਹਾਂ, ਤੇ ਹੋਰ
ਡੈਡੀ ਜੀ ਬਾਲਾ ਉਹ ਨਹੀਂ ਕਰਦੇ, ਮੰਮੀ ਨੂੰ ਹੁੰਦਾ ਮੈਂ ਆਹ ਵੀ ਲੈ ਲਾ, ਆਹ ਵੀ ਸੂਟ ਲੈ ਲਾ, ਆਹ ਵੀ ਸੂਟ।
ਨਜਾਇਜ਼ ਫਾਇਦਾ ਚੁੱਕਦੇ ਆ।
ਉਹ ਵੇਲੇ ਨਾਲੇ ਐ ਆਓ ਚੱਕ ਜਲ ਜੀਰੇ ਦੇ ਨਾਲ 10 ਸੂਟ ਲੈ ਲਏ ਆ।
ਨਾਲੇ ਜਲ ਜੀ। ਹਾਂ,
ਚਲੋ ਠੀਕ ਆ, ਫਿਰ ਅਸੀਂ ਚੱਲਦੇ ਹਾਂ, ਮਿਲਦੇ।
ਚੱਲਦੇ ਨਹੀਂ, ਬਿੱਲ ਕਟਾਉਣਾ ਹੁਣ।
ਕੱਲ ਨੂੰ ਮਿਲਦੇ ਆ।
ਚੱਲਦੇ।
ਇਹ ਤੇ ਢੇਰੀਆਂ ਲਾਈਆਂ, 4-5 ਸੂਟ ਹੋ ਗਏ ਆ,
ਉਧਰ ਵੀ ਫਸਾਏ ਪਏ ਉਹਨਾਂ ਨੇ, ਉਹ ਆਪਣੇ ਹੀ ਆ।
6-7 ਸੂਟ ਉਹ ਆ।
ਕਿੰਨੇ ਜਾਣੇ ਆ ਸੂਟਾਂ ਵਾਲੇ? ਮੈਂ ਆ, ਦੋਵੇਂ ਭੂਆ ਵਾ, ਬੇਬੇ ਆ, ਨਾਨੀ ਆ, ਤੇ ਨਾਂ ਮੇਰਾ ਹੀ ਲੱਗਦਾ
ਮੈਂ ਆ, ਕਹਿੰਦੀ ਤੇਰੀ ਮੰਮੀ ਆ।
ਮੇਰੇ ਘਰ ਵਾਲੀ ਆਈ ਵਿਚਾਰੀ, ਪਤਾ ਨਹੀਂ ਕਿੱਥੇ ਕਰਮ ਵਾਲੀ। ਮੰਮੀ ਉੱਠ ਪੋ ਹੁਣ, ਉਧਰ ਵੀ ਸਾਰੇ ਚਲੇ ਗਏ।
ਕਿਉਂਕਿ ਉਹ ਪਹਿਲਾਂ ਦੇ ਆਏ ਸੀ ਤਾਂ ਉੱਠ ਗਏ ਆ ਸਾਰੇ, ਆਪਾਂ ਆਏ ਮਗਰੋਂ।
ਇਹਨਾਂ ਦਾ ਬੱਸ ਚੱਲੇ ਇੱਥੇ ਕਟਾਪਾ ਚੱਲ।
ਹਾਂ,
ਗੁਰੂਏ ਤੇ ਢੇਰੀ ਬੜੀ ਲੰਮੀ ਲਾਈ ਜਾਂਦੇ ਆ, ਗੱਲ ਜਾਊ ਹੀ ਰਿਹਾ 15 ਤੋਂ ਗੱਲ ਟੱਪੂਗੀ। ਲੈ ਕਿੰਨੇ ਸੂਟ ਹੋ ਗਏ ਵੀਰੇ?
ਆ ਬੇਬੇ ਦਾ ਨਹੀਂ ਸੀ।
ਇੱਕ ਬੇਬੇ ਹੈਗੀ।
ਵੀਰੇ ਟੋਟਲ ਕਿੰਨੇ ਸੂਟ ਹੋ ਗਏ ਆ?
2 4 6 10 ਸੂਟ ਹੀ।
ਤੁਹਾਡਾ ਭਲੇ ਲੈਣ ਦੋ ਸੂਟ ਆਏ ਤੇ ਆ 10 ਸੂਟ ਲੈ ਲਏ।
10 ਮੇਰੀ ਕੱਲੀ ਦੇ ਨਹੀਂ ਗਏ, ਕਿੰਨੇ ਜਾਣੇ ਆ?
ਚਲੋ ਚੱਲੀਏ ਡੈਡੀ, ਆਪਾਂ ਤੇ ਲੁੱਟੇ ਗਏ।
ਕੰਮ ਖਤਮ ਵਾਲਾ ਹੀ ਆ।
ਚਲੋ ਸੇਵਕਾ ਭੱਜੀਏ ਤੋਂ। ਰੱਬਾ ਗਲਤੀ ਹੋ ਗਈ, ਅੱਗੇ ਤੋਂ ਨਹੀਂ ਕੋਈ ਗਲਤੀ ਕਰ।
ਵੇਖਿਓ ਜਿਵੇਂ ਸੂਟ ਆਪ ਚੁੱਕ ਕੇ ਲਿਆਉਣੇ ਹੁੰਦੇ।
ਤੁਹਾਡਾ ਭਲਾ ਜੇ। ਆਇਓ ਮੰਮਾ, ਲੈ ਆਉਣਗੇ ਉਹ, ਆਜੋ ਲੈ ਆਉਣਗੇ, ਆਜੋ ਚੱਲੀਏ।
ਛੱਡ ਨਾ ਦੇਣ ਕਿਤੇ ਮੇਰੇ ਸੂਟ।
ਮੰਡੀ ਲੈ ਕੇ 10 ਸੂਟ ਤੇ ਹੁਣ ਮੈਨੂੰ ਚੁਕਾ ਤੇ ਕਹਿੰਦੇ ਲੈ ਚੱਲੋ।
ਕੈਸਾ ਲੱਗ ਰਹਾ ਹੈ?
ਤੇ ਫਿਰ ਕੀ ਆ?
ਆਪ ਤੇ ਬਾਗੋ ਬਾਗ ਆ ਪੂਰੇ
ਨਹੀਂ ਤੇ ਪੁੱਤ ਕਾਹਦੇ ਲਈ ਹੁੰਦੇ ਆ?
ਹੁਣ ਤਾਂ ਆਪਾਂ ਗੋਲ ਗੱਪੇ ਦੀ ਰੇਹੜੀ ਦੇ ਕੋਲੋਂ ਦੀ ਲੰਘਿਆ ਕਰਨਾ।
ਨਹੀਂ, ਪੁੱਤ ਕਾਹਦੇ ਲਈ ਹੁੰਦੇ ਆ?
ਖਵਾਉਣੇ ਨੇ ਹੁਣ ਤੇ।
ਇਹੀ ਹੁੰਦੇ ਵੀ ਮਾਂ ਪਿਓ ਦੀਆਂ ਰੀਝਾਂ ਪੂਰੀਆਂ ਕਰੇ।
ਆਹ ਗੱਲ ਮੈਨੂੰ ਕੀ ਲਿਆ ਮੈਂ ਪੰਪ ਦੇ ਹੀ ਰੱਖ।
ਹਾਂ ਵੀ ਤਾਂ ਹੀ ਮਾਂ ਪਿਓ ਪਾਲਦਾ, ਬੱਚੇ ਵੀ ਸੁੱਖ ਦੇਣ ਮਾਂ ਪਿਓ ਨੂੰ ਖੁਸ਼।
ਚੱਲ ਕੋਈ ਨਾ, ਤੁਸੀਂ ਨਜ਼ਾਰੇ ਲਓ। ਵੈਸੇ ਇੱਕ ਗੱਲ ਆ ਗਈ, ਜੇ ਮੰਮੀਆਂ ਦੇ ਜਿਹੜੇ ਆਪਣੀਆਂ ਮੰਮੀਆਂ ਹੋ ਗਈਆਂ, ਭੈਣਾਂ ਹੋ ਗਈਆਂ, ਉਹਨਾਂ ਦੇ ਸਾਰੇ ਸੂਟਾਂ ਦਾ ਹੀ ਹੁੰਦਾ ਹਨਾ।
ਹੂੰ।
ਲਓ ਨਜ਼ਾਰੇ ਲਓ। ਤੁਸੀਂ ਰੋਕਦੇ ਰੂਕਦੇ ਕਿਉਂ ਨਹੀਂ?
ਚਲੋ ਬਈ।
ਅੱਜ ਕੱਲ੍ਹ ਰੁਕਦਾ ਕੋਈ ਇੱਥੇ?
ਕਿਉਂ ਰੁਕਦਾ ਕਿਉਂ ਨਹੀਂ? ਮੈਂ ਕਿਹੜਾ ਵੱਧ ਬਣਾਏ, ਕਿੰਨੇ ਜਾਣਿਆਂ ਨੇ ਬਣਾਏ ਆ ਮੇਰੇ?
ਇਹਦੇ ਭੂਆ ਹੋਣੀ ਬੇਬੇ ਤੇ ਬਹਾਨਾ
ਹਾਂ।
ਨਹੀਂ, ਕੌਣ ਆਂਦਾ?
4-5 ਸੂਟ ਤੇ ਆਪਦੇ ਬਣਾ ਲਏ।
ਮੈਂ ਘਰੇ ਜਾ ਕੇ ਗਿਣਾ ਦੂੰਗੀ ਕਿੰਨੇ ਸੂਟ ਆ ਮੇਰੇ।
ਘਰੇ ਜਾ ਕੇ ਗਿਣਾਵਾਂਗੇ ਤੁਹਾਨੂੰ, ਸੂਟ ਗਿਣਵਾਉਣੇ ਆ ਕਿ ਕਿਹੜੇ ਕਿਹੜੇ ਲਏ, ਕਿਹਦੇ ਹੱਥ ਲਏ ਆ।
ਹਾਂ,
ਬੇਬੇ ਅੱਜ ਤੈਨੂੰ ਖੁਸ਼ ਕਰ ਦੇਣਾ, ਕਰ ਦਈਏ ਖੁਸ਼?
ਹਾਂ। ਵਾਧੂ। ਉਦਣ ਜਿੰਨਾ ਨਾ ਖੋਜ ਕਰੀ ਜਿਹੜਾ ਉਦਣ ਕੀਤਾ ਸੀ।
ਕਿੱਦਣ?
ਕੀਤਾ ਸੀ ਪਰਸੋਂ, ਪਰਸੋਂ ਕੀਤਾ ਹੈ।
ਜਦੋਂ ਗੱਡੀ ਵਾਲੀ?
ਆਹੋ, ਉਦੋਂ ਜ਼ਿਆਦਾ ਕਰੀ ਹੁਣ।
ਨਹੀਂ ਨਹੀਂ, ਹੁਣ ਬੇਬੇ ਤੇਰੇ ਆਪੇ ਮੱਲੋ ਮੱਲੀ ਤੂੰ ਖੁਸ਼ ਹੋ ਜਾਣਾ।
ਤਾਂ ਚੰਗਾ ਤਾਂ ਲੈ।
ਉਧਰ ਵੇਖੋ
ਬੱਲੇ, ਓ ਮਾਈ ਗੋਡ, ਝੋਲੇ ਤੇ ਝੋਲਾ।
ਬੇਬੇ, ਇੱਕ ਸੂਟ ਲੈਣ ਗਈ ਸੀ ਮੰਮੀ, ਪਤਾ ਕਿੰਨੇ ਸੂਟ ਲੈ ਕੇ ਆਂਤੇ ਆ?
ਆਹੋ, ਤੇ 6-7 ਲਿਆਈ ਹੋਊਗੀ।
9-10 ਸੂਟ ਲੈ ਕੇ ਆਂਤੇ ਆ।
ਹਾਂ, ਇਹ ਤਾਂ ਰਾਜਦੀ ਨਹੀਂ ਸੂਟਾਂ ਨਾਲ, ਢਿੱਡ ਵੇਲਾ ਉਦੋਂ ਵੀ ਛੋਟਾ ਹੋ ਗਿਆ, ਅਜੇ ਨਹੀਂ ਸੂਟਾਂ ਨਾਲ ਰਾਜਦੀ ਇਹ। ਹਾਂ
ਬੇਬੇ ਕਹਿੰਦਾ ਮਤਲਬ ਮੰਮੀ ਪਤਲੀ।
ਤਾਈਆਂ ਤਾਂ ਢਿੱਡ ਛੋਟਾ ਕੀਤਾ, ਡੈਟਿੰਗ ਕਰ ਕਰਕੇ ਵੀ ਸੂਟ ਪਾਏ ਸੋਹਣੇ ਲੱਗਣ।
ਹਾਂ,
ਚਲੋ ਬੇਬੇ ਦਿਖਾਈਏ ਸੂਟ।
ਉਹ ਦਿਖਾਓ।
ਮੈਂ ਤੇ ਉੱਥੇ ਬੇਬੇ ਆ ਵੀ ਸੂਟ ਕਰ ਦੋ ਭੈਣ ਵੀਰ ਜੀ, ਆ ਵੀ ਸੂਟ ਕਰ ਦੋ, ਦੱਸ ਲੈ ਕਮਾਲ ਹੀ ਹੋ ਗਈ ਉੱਥੇ ਬੇਬੇ।
ਮੈਂ ਦੁਕਾਨ ਤੇ ਲਿਜਾਇਆ ਹੀ ਨਾ ਘਰ।
ਬੇਬੇ ਮੈਂ ਪਤਾ ਕਾਹਤੋਂ ਲੈ ਗਿਆ ਸੀ, ਆਪਣਾ ਕੰਪੀਟੀਸ਼ਨ ਸੀ ਨਹੀਂ ਗੋਲ ਗੱਪਿਆਂ ਦਾ, ਉਹ ਜਿੱਤੀ ਸੀ ਨਾ ਮੰਮੀ, ਜਿਹੜਾ ਜਿੱਤਿਆ ਸੀ ਉਹਦੀ ਫਿਰ ਮੰਨਣੀ ਪੈਣੀ।
ਹਾਂ, ਆਹੋ। ਅੱਛਾ, ਤੇ ਫਿਰ ਇਹ ਤਾਂ ਜਿੱਤੀ, ਫਿਰ ਰੋਜ਼ ਜਿੱਤ ਜਾ ਕਰੂ, ਰੋਜ਼ ਸੂਟ ਲੈ ਲਿਆ ਕਰੋਗੇ।
ਆਪਾਂ ਹੁਣ ਬੇਬੇ ਮੰਮੀ ਨੂੰ ਕਿਸੇ ਕੰਪੀਟੀਸ਼ਨ ਚ ਲਿਆ ਹੀ ਨਹੀਂ ਕਰਨਾ।
ਨਹੀਂ ਵੀ ਇਹ ਤਾਂ ਰੋਜ਼ ਜਿੱਤ ਜਾ ਕਰੂਗੇ, ਰੋਜ਼ ਹੀ ਸੂਟਾਂ ਦੇ ਝੋਲੇ ਭਰ ਲਿਆ ਕਰੋਗੇ।
ਹੋਰ ਕੀ ਦਿਖਾਈਏ ਫਿਰ ਸੂਟ?
ਵਿਖਾਓ।
ਲਓ ਜੀ, ਇਹ ਸੂਟ ਕਿਹਦਾ ਕਿਹਦਾ ਆ, ਬੋਲ ਕੇ ਦੱਸੋ।
ਤੂੰ ਜਾਣ ਕੇ ਤੈਨੂੰ ਪਤਾ ਵੀ।
ਇਹ ਸੂਟ ਇਹ ਬੇਬੇ ਹੈਗਾ ਮੰਮੀ ਦਾ।
ਅੱਛਾ,
ਹਾਂ, ਕਿਵੇਂ ਲੱਗਾ?
ਬਹੁਤ ਸੋਹਣਾ।
ਲਓ ਜੀ ਨੈਕਸਟ ਵਨ।
ਲਓ ਆ ਵੇਖ ਬੇਬੇ, ਗੂੜਾ ਜਿਹਾ ਰੰਗ ਸੋਹਣਾ ਆ।
ਇਹ ਵੀ ਮੰਮੀ ਦਾ ਹੀ ਆ।
ਇਹ ਵੀ ਮੰਮੀ ਦਾ ਹੀ ਆ ਬੇਬੇ।
ਅੱਛਾ,
ਆ ਸੂਟ
ਇਹ ਵੀ ਮੰਮੀ ਦਾ ਹੀ ਆ।
ਇਹ ਵੀ ਮੰਮੀ ਦਾ ਹੀ ਆ।
ਠੀਕ ਆ।
ਇੱਧਰ ਵੇਖ ਮੰਮੀ, ਬੇਬੇ ਰੱਜਦੀ ਨਹੀਂ ਮੰਮੀ ਸੂਟ ਲੈ ਲੈ ਕੇ।
ਆਹੋ, ਗਲੇ ਤੇ ਕਢਾਈ ਆ। ਇਹਨੇ ਨਹੀਂ ਰੱਜਣਾ, ਇਹ ਨਹੀਂ ਸੂਟਾਂ ਨਾਲ ਰੱਜਦੀ, ਇਹ ਨਹੀਂ ਸੂਟਾਂ ਨਾਲ ਰੱਜਦੀ। ਢਿੱਡੋਂ ਤਾਂ ਭਾਵੇਂ ਭੁੱਖੀ ਰਵੇ, ਸੂਟ ਇਹਨੂੰ ਜ਼ਰੂਰ ਚਾਹੀਦੇ ਆ।
ਹਾਂ ਬੇਬੇ, ਆ ਜਿਹੜਾ ਸੂਟ ਆ ਨਾ,
ਇਹ ਮੰਮੀ ਦਾ ਹੀ ਆ।
ਇਹ ਮੰਮੀ ਦਾ ਨਹੀਂ ਆ, ਇਹ ਪਤਾ ਕਿਹਦਾ?
ਹਾਂ ਹਾਂ,
ਇਹ ਸਾਡੀ ਬੇਬੇ ਦਾ।
ਉਹ ਬੇਬੇ ਦੇ ਤਾਂ ਅੱਗੇ ਇੰਨੇ ਸੂਟ ਯਾਰ।
ਨਹੀਂ ਯਾਰ, ਤੇਰੇ ਆ ਤੇ ਲਿਆ ਕੇ ਦੇਣੇ ਯਾਰ ਤੈਨੂੰ ਗੁਗਲੂ।
ਇਹ ਬਹੁਤ ਸੋਹਣਾ ਬੇਬੇ ਕਢਾਈ ਵਾਲਾ।
ਕਢਾਈ ਆ। ਹਾਂ ਹਾਂ, ਬੇਬੇ ਨੂੰ ਪੰਪ ਦੇ ਦੋ ਕਿ ਕਢਾਈ ਆ ਸੂਟ।
ਕਢਾਈ ਵਾਲੇ ਤਾਂ ਅੱਗੇ ਵੀ ਕਢਾਈ ਵਾਲੇ ਹੀ ਆ, ਥੋੜੇ ਅੱਗੇ
ਨਹੀਂ
ਨਹੀਂ ਬੇਬੇ, ਸੂਟ ਜਿੰਨੇ ਹੋਣ ਉਨੇ ਘੱਟ ਹੀ ਘੱਟ ਆ।
ਬੁਰਾ ਹੀ ਹਾਲ।
ਆਵੇ
ਲਓ ਜੀ, ਇੱਧਰ ਚੈੱਕ ਕਰ ਬੇਬੇ, ਕੱਪੜਾ ਚੈੱਕ ਕਰ। ਇਹੋ ਜਿਹੇ ਸੂਟ ਪਾਇਆ ਕਰਨੇ ਹੁਣ ਤੂੰ।
ਆਵੇ ਆ ਦੁਪੱਟਾ, ਵਰਕ ਵਾਲਾ ਦੁਪੱਟਾ।
ਦੁਪੱਟਾ ਚੈੱਕ ਕਰੋ, ਜਦੋਂ ਦੁਪੱਟਾ ਲਏਂਗੀ ਤੇ ਓ ਮਾਈ ਗॉड ਹੀ ਹੋ ਜਾਣਾ।
ਅੱਛਾ, ਓ ਮਾਈ ਗੋਡ, ਸੋਹਣਾ ਲੱਗਾ, ਵਧੀਆ।
ਕਿਵੇਂ ਲੱਗਾ ਬੇਬੇ? ਸੋਹਣਾ। ਨੈਕਸਟ ਵਨ ਆਨ ਦੋ। ਅੱਗੇ ਬੇਬੇ ਤੂੰ ਖੁਸ਼ ਹੀ ਹੋਣੇ। ਕਿੰਨੇ ਸੂਟ ਹੋ ਗਏ?
ਵੇ ਇਹਦੇ ਤਿੰਨ ਹੋ ਗਏ।
4। ਤੇ ਆਹ ਸੂਟ ਹੈਗਾ ਪਤਾ ਕਿਹਦਾ?
ਹਾਂ,
ਆਹ ਰੱਖ ਸੂਟ ਇਹ ਉੱਤੇ, ਇਹ ਆ ਚੱਕੋ। ਆਹ ਸੂਟ ਹੈਗਾ ਹੀਰੇ ਦੀ ਮੰਮੀ ਦਾ।
ਅੱਛਾ, ਹੀਰੇ ਦੀ ਮੰਮੀ ਦਾ।
ਸੋਹਣਾ ਹੈ ਨਾ?
ਹਾਂ, ਸੋਹਣਾ, ਚੱਲ ਕੋਈ ਨੀ।
ਤੇ ਅੱਗੇ ਤੇ ਆਹ ਸੂਟ ਅੱਗੇ ਇਹ ਪਤਾ ਕਿਹਦਾ?
ਅਜੇ ਤਾਂ ਨਿਕਲੇ ਹੀ ਆਉਂਦੇ ਆ। ਹਾਂ, ਇਹ ਵੀ ਮੰਮੀ ਦਾ।
ਇਹ ਮੰਮੀ ਦਾ। ਹਾਂ, ਇਹ ਵੀ।
ਮੱਥਾ ਟੇਕੇ ਬਾਬਾ ਮੰਮੀ ਨੂੰ ਤਾਂ ਨਿਉ ਨਿਉ ਗਈ।
ਅੱਜ ਜੋ ਕੁਛ ਮਰਜ਼ੀ ਬੋਲੀ ਜਾਓ, ਆਪਾਂ ਚੁੱਪ ਆ।
ਲੈ ਚੁੱਪ ਰਿਹਾ।
ਲਵੇ ਲੈ, ਚੁੱਪ ਚੁੱਪ ਆਪੇ ਹੀ ਆ।
ਹਾਂ,
ਜਦੋਂ ਢਿੱਡ ਸੂਟਾਂ ਨਾਲ ਹੀ ਭਰ ਗਿਆ, ਚੁੱਪ ਆਪੇ ਹੀ ਆ।
ਤੇ ਆਹ ਸੂਟ ਕਿਹਦਾ ਆ? ਇਹ ਬੇਬੇ ਪਤਾ ਕਿਹਦਾ?
ਇਹ ਮੰਮੀ ਦਾ ਹੀ।
ਨਹੀਂ, ਇਹ ਤੂੰ ਖੁਸ਼ ਹੋ ਜਾਣਾ। ਇਹ ਕਿਹਦਾ ਆ?
ਇਹ ਵੱਡੀ ਭੂਆ ਦਾ,
ਇਹ ਵੱਡੀ ਭੂਆ ਦਾ, ਜਾਣੀ ਕਿ ਤੁਹਾਡੀ ਵੱਡੀ ਲੜਕੀ ਦਾ।
ਤੇ ਤੁਹਾਡੀ ਵੀ ਭੂਆ ਹੀ ਆ।
ਤੇ ਤੁਹਾਡੀ ਲੜਕੀ ਏ। ਕਿਵੇਂ ਲੱਗਾ?
ਹਾਂ, ਸੋਹਣਾ, ਚੱਲ।
ਸੋਹਣਾ।
ਹਾਂ, ਸੋਹਣਾ।
ਚਲੋ ਤੇ ਨੈਕਸਟ ਸੂਟ, ਆਹ ਸੂਟ ਕਿਹਦਾ ਆ?
ਇਹ ਨਿੱਕੀ ਭੂਆ ਦਾ।
ਇਹ ਨਿੱਕੀ ਭੂਆ ਦਾ, ਛੋਟੀ ਭੂਆ ਦਾ।
ਇਹ ਨਿੱਕੀ ਭੂਆ। ਤੂੰ ਦੁਕਾਨ 'ਚ ਨਾ ਜਾਇਆ ਕਰ, ਨਾ ਦੁਕਾਨ 'ਚ ਜਾਇਆ ਕਰ, ਤੈਨੂੰ ਕਿੰਨੀ ਵਾਰ ਸਮਝਾਇਆ। ਇਹਨੇ ਤੈਨੂੰ ਬਹਾਨੇ ਨਾਲ ਲੈ ਜਾਂਦੀ ਆ, ਜਾ ਕੇ ਬਹਾਨੇ ਨਾਲ ਲੈ, ਹਰਮਨ ਆਪਾਂ ਸ਼ਹਿਰ ਚੱਲਣਾ, ਤੇਰੀ ਨਾਨੀ ਨੂੰ ਮਿਲਿਆ ਜੇ, ਨਾਨੇ ਨੂੰ ਮਿਲਿਆ ਜੇ।
ਹਾਂ ਹਾਂ,
ਤੇ ਇਉਂ ਨਹੀਂ ਪਤਾ ਕਰਾਰੀ ਪਹਿਲਾਂ ਹੀ ਸੂਟਾਂ ਦੀ ਕੀਤੀ ਪਈ ਹੁੰਦੀ ਉੱਥੇ। ਹਾਂ ਨਾ, ਹਾਂ, ਬੁਟੀਕ ਵਾਲੇ ਨਾਲ ਕੀਤੀ ਪਈ ਹੈ, ਦੁਕਾਨ ਵਾਲੇ ਨਾਲ ਕੀਤੀ ਨੇ।
ਸਹੀ ਸਹੀ ਗੱਲ ਹੈ ਜਮਾ। ਬੁਟੀਕ ਵਾਲੀ ਤੇ ਗਏ ਨਹੀਂ। ਕਿੰਨੇ ਸੂਟ ਹੋ ਗਿਆ? 1 2 3 4 5 6 7 8। ਤੇ ਆਹ ਕਿਹਦਾ ਸੂਟ ਆ?
ਇਹ ਵੀ ਇਹਦਾ
ਹਾਂ ਲੈ ਵੇਖ ਲੈ ਬੇਬੇ।
ਕੀ ਕਰ ਗਿਆ ਫਿਰ ਤਾਂ ਸਾਨੂੰ ਭੁੱਖ ਲੱਗਣੋਂ ਹਟ ਗਈ।
ਮੰਮੀ ਦੇ ਕਿੰਨੇ ਸੂਟ ਆ? 1 ਦੋ, ਤਿੰਨ, ਮੰਮਾ ਪੰਜ ਸੂਟ ਲੈ ਲਏ ਤੁਸੀਂ?
ਮੈਨੂੰ ਤਾਂ ਆਪ ਨਹੀਂ, ਅਜੇ ਤਾਂ ਦੋ ਕਢਾਏ ਆ, ਰਖਾਏ ਉਹਨੂੰ ਕਿਹਾ ਚੱਲ ਆ ਬਹੁਤ।
ਆ ਜਾ ਫਿਰ ਰਖਾਏ।
ਉਹ ਬੇਬੇ ਬਾਹਲੇ ਮਹਿੰਗਿਆਂ ਨੂੰ ਹੱਥ।
ਗੱਡੀ ਬਾਹਰ ਖੜੀ, ਫੜ ਲਿਆਉਣੇ ਸੀ ਪੁੱਤ ਉਹ ਵੀ ਦੋਵੇਂ।
ਮੈਂ ਕਿਹਾ ਮੈਂ ਤੇ ਚੱਲਿਆ, ਮੰਮੀ ਕਹਿੰਦੀ ਤੈਨੂੰ ਤਹਿ ਲਾਉਣ ਤੇ ਰੱਖ ਰਖਾ।
ਹੁਣ ਇੰਨੇ ਸੂਟ, ਇੰਨੇ ਸੂਟ, ਤੇਰੀ ਮੰਮੀ ਨੀ ਸੂਟਾਂ ਨਾਲ ਰੱਜਦੇ, ਅਜੇ ਵੀ ਥੋੜੇ ਆ।
ਬੇ ਮੈਨੂੰ ਸਮਝਾ ਬੇਬੇ, ਸ਼ਟ ਅਪ ਕਰ ਦੇ ਮੰਮੀ ਨੂੰ।
ਨਹੀਂ ਤੇ ਰੋਜ਼ ਪਾਉਣੇ, ਰੋਜ਼ ਪਾਉਣੇ ਹੁੰਦੇ ਬੇਬੇ।
Shut up, shut up.
ਸ਼ਟ ਅਪ ਬੇਬੇ, ਸ਼ਟ।
ਰੋਜ਼ ਪਾਉਣੇ ਹੁੰਦੇ ਤੂੰ।
ਉਹ ਧੋ ਧੋ ਕੇ ਨਾ ਇਹ ਜਿਹੜੇ ਕਾਟਨ ਦੇ ਪੂਸਲੇ ਜਿਹੇ ਹੋ ਜਾਂਦੇ।
ਤੇ ਉਹ ਜਿਹੜੇ ਰੱਖੇ ਢੇਰ ਲਾ ਕੇ ਉਹਨੂੰ ਅੱਗ ਲਾ ਦੇ, ਬਾਹਰ ਕੱਢ ਦੇ ਜਾ ਕੇ।
ਉਹ ਅੱਗ ਲਾਉਣ ਵਾਲੇ ਹੀ ਆ।
ਉਹ ਕਿਹੜੇ ਗੰਦ ਪਾਇਆ ਇਹਨੇ।
ਬੇਬੇ, ਮੈਂ ਕਿਹਾ ਬੇਬੇ ਵਾਸਤੇ ਇੱਕ ਹੋਰ ਲੈ ਲਈਏ, ਕਹਿੰਦੇ ਇੱਕ।
ਨਹੀਂ ਨਹੀਂ, ਮੈਨੂੰ ਤਾਂ ਆਈ ਵਾਧੂ ਆ।
ਬਸ
ਅੱਜ ਤੇ ਚਿਹਰੇ ਖਿੜੇ ਪਏ ਆ। ਸੋ
ਤੇ ਖੈਰ।
ਜਿਹੜੇ ਖੇਡਣੇ ਤਾਂ ਹੀ ਗਏ।
ਕਿੱਦਾਂ ਲੱਗੇ?
ਛੇਤੀ ਕਰ ਹਰਮਨ, ਛੇਤੀ ਕਰ, ਨਾਨੂ ਘਰੇ ਜਾਣਾ। ਹਰਮਨ, ਛੇਤੀ ਕਰ, ਨਾਨੂ ਘਰੇ ਜਾਣਾ।
ਹਾਂ, ਸਹੀ ਗੱਲ ਆ।
ਹਾਂ, ਨਾਨੂ ਕਾ ਤਾਂ ਮੈਂ ਬਹਾਨਾ ਹੀ ਆ, ਇਹਨੇ ਰੱਜਣਾ।
ਸੋ ਸੱਜਣੋ, ਇਹਨਾਂ ਨੇ ਸੂਟਾਂ ਨਾਲ ਰੱਜਣਾ ਨਹੀਂ। ਯਾਰ, ਤੁਹਾਡੇ ਘਰ ਦੇ ਵੀ ਇੰਨੇ ਸੂਟ ਸਾਟ ਲੈ ਕੇ ਆਉਂਦੇ ਆ। ਇਹ ਬੇਬੇ ਹਲੇ ਗਰਮੀ ਵਾਲੇ, ਸਰਦੀਆਂ ਦੇ ਅਲੱਗ ਹੋਣਗੇ। ਸੋ ਸੱਜਣੋ, ਜੇ ਵਲੌਗ ਵਧੀਆ ਲੱਗਾ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਮੈਂਟ ਕਰਕੇ ਜਰੂਰ ਦੱਸੋ ਇਹ ਸੂਟ ਕਿਵੇਂ ਲੱਗੇ ਹੈ ਬੇਬੇ।
ਉਹ ਤੂੰ ਉਹਨਾਂ ਨੂੰ ਤਾਂ ਸੋਹਣੇ ਲੱਗਣੇ ਜਦੋਂ ਆਪਾਂ ਨੂੰ ਸੋਹਣੇ ਲੱਗੇ ਜਾਂਦੇ ਆ।
ਹਾਂ, thank you, love you, bye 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 ਕਰ ਦੋ ਹੁਣ ਤੇ ਹੈ।
ਤੇ ਇੱਕ ਦਾ thank you, bye bye bye. ਅਜੇ ਨਹੀਂ ਬਾਏ, ਅਜੇ ਨਹੀਂ ਬਾਏ ਹੁੰਦੇ, ਅਜੇ ਨਹੀਂ ਬਾਏ।